75,000 ਲਈ ਜਾਵੇ ਤੇ ਟਰੈਕਟਰ ਲੈ ਜੇ।
ਠੀਕ ਆ, ਠੀਕ ਹੈ ਜੀ। ਸਿਰਫ ਕਹਿ ਸਕਦੇ ਵੀ 75,000 ਰੁਪਏ ਤੇ ਬਰਾੜ ਬਾਈ ਤੋਂ ਟਰੈਕਟਰ ਲੈ ਜਾਓ। ਹਾਂਜੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਫਿਰ ਪਹੁੰਚਿਆ ਬਈ ਫਾਰਮ ਟਰੈਕ ਦੇ ਕਿੰਗ ਕੋਲੇ, ਬਾਈ ਬੱਬੂ ਬਰਾੜ ਕੋਲੇ। ਕਰਦੇ ਗੱਲਬਾਤ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਬਾਈ ਸਤਿ ਸ਼੍ਰੀ ਅਕਾਲ, ਠੀਕ ਹੋ ਬਾਈ ਜੀ?
ਸਤਿ ਸ਼੍ਰੀ ਅਕਾਲ ਜੀ। ਮੈਥੋਂ ਰਿਹਾ ਨਹੀਂ ਜਾਣਾ, ਕਹਿਣਾ ਪਊ।
ਕਹਿ ਦੇ, ਕਹਿ ਦੇ।
ਪਹਿਲਾਂ ਐਂ ਦੱਸੋ ਇੰਨਾ ਚਿਰ ਕਿੱਥੇ ਸੀ?
ਆਪਾਂ ਥੋੜਾ ਕੰਮ ਸ਼ੁਰੂ ਕਰ ਲਿਆ ਬਈ ਇੱਕ ਹੋਰ, ਉਧਰ ਥੋੜਾ ਬਿਜ਼ੀ ਹੁੰਦੇ ਆ।
ਅੱਛਾ ਚਲੋ ਚੰਗੀ ਗੱਲ ਹੈ, ਬਹੁਤ ਵਧੀਆ ਗੱਲ ਹੈ।
ਠੀਕ ਆ ਬਈ। ਇਹ ਬਾਈ ਨਾ ਆਪਾਂ ਨੂੰ ਕਹਿੰਦੇ ਆ ਜੇ ਹਫਤੇ ਬਾਅਦ ਆਪਾਂ ਇਹਨੂੰ ਫੋਨ ਨਾ ਲਾਈਏ ਨਾ, ਇਹ ਆਪਾਂ ਨੂੰ ਯਾਦ ਕਰਦੇ ਹੀ ਕਰਦਾਗਾ, ਫਿਰ ਰਿਹਾ ਨੀ ਜਾਂਦਾ ਇਹ ਬਾਈ ਤੋਂ।
ਨਹੀਂ, ਭੈਣ ਭਰਾਵਾਂ ਦਾ ਪਿਆਰ ਜ਼ਰੂਰੀ ਹੁੰਦਾ, ਜਿੱਥੇ ਇਹ ਕੰਮ ਆਉਂਦਾ ਉੱਥੇ ਕੁਛ ਨਹੀਂ ਕੰਮ ਆਉਂਦਾ।
ਤੇ ਸਹੀ ਗੱਲ ਆ ਬਈ, ਸਹੀ ਗੱਲ ਆ ਬਈ। ਬਾਕੀ ਬਣੀ ਰਵੇ, ਉਹਦੇ ਵਰਗੀ ਰੀਸ ਨਹੀਂ ਹੈਗੀ ਨਾ ਬਈ।
ਹਾਂ, ਸਭ ਤੋਂ ਵਧੀਆ ਗੱਲ ਆ, ਗੇੜਾ ਜ਼ਰੂਰ ਮਾਰਿਆ ਕਰੋ।
ਠੀਕ ਆ ਬਈ, ਠੀਕ ਆ ਬਈ, ਹਾਂ
ਕੋਈ ਵੀਡੀਓ ਜ਼ਰੂਰੀ ਨਹੀਂ ਹੁੰਦੀ, ਮਿਲਣਾ ਜ਼ਰੂਰੀ ਹੁੰਦਾ। ਮਿਲਣ ਨਾਲ ਉਵੇਂ ਉਵੇਂ ਮੋਹ ਹੋਰ ਵਧੀ ਜਾਂਦਾ।
ਠੀਕ ਆ ਬਈ। ਤੇ ਕੰਮ ਕਾਰ ਬਈ?
ਕੰਮ ਕਾਰ ਵਧੀਆ, ਬਾਬੇ ਦੀ ਕਿਰਪਾ ਜੀ। ਹਾਂਜੀ, ਟਰੈਕਟਰ ਹੈਗੇ 8-9 ਅੱਜ ਆਪਣੇ ਕੋਲ।
ਠੀਕ ਆ ਬਈ। ਤੇ ਕਿੰਨੇ ਟਰੈਕਟਰ ਰਹਿਣਗੇ ਬਈ ਆਪਣੇ ਕੋਲ?
ਹਾਂਜੀ,
ਠੀਕ ਆ ਬਈ। ਕਾਪੀ ਕਾਗਜ਼ਾਂ ਦੀ ਬਈ ਇਹ ਨਹੀਂ ਗਾਰੰਟੀ ਹੈ ਕਿ ਮੈਂ ਕਹਿ ਸਕਦਾ ਨਾ ਬਈ।
ਨਹੀਂ ਕਾਪੀ ਕਾਗਜ਼ ਤਾਂ ਆਪਣੇ ਕੋਲੇ ਸਿਉਣੇ ਵਰਗੇ ਹੀ ਆ, ਆਪਾਂ ਲੈਂਦੇ ਨਹੀਂ ਗੰਦ ਮੰਦ ਕਾਗਜ਼ਾਂ ਦਾ।
ਠੀਕ ਆ ਬਈ, ਠੀਕ ਆ ਬਈ,
ਚਾਹੇ ਡਾਊਨ ਮਾਡਲ ਆ, ਉੱਚਾ ਮਾਡਲ ਆ, ਆਈਡੀ ਨਾਲ ਮਿਲੂਗੀ।
ਠੀਕ ਆ ਬਈ।
ਹਾਂਜੀ
ਬਾਕੀ ਬਈ ਸਕਰੀਨ ਤੇ ਨੰਬਰ ਆ, ਸੰਪਰਕ ਕਰਕੇ ਤੋਂ ਕੋਈ ਵੀ ਜਾਣਕਾਰੀ ਵੀ ਲੈ ਸਕਦੇ ਹੋ, ਟਰੈਕਟਰ ਵੀ ਖਰੀਦ ਸਕਦੇ ਹੋ। ਪੁਰਾਣਾ ਟਰੈਕਟਰ ਫਾਰਮ ਟਰੈਕ ਕੱਟਿਆ ਜਾਊਗਾ।
ਹਾਂਜੀ,
ਤੇ ਸਭ ਤੋਂ ਪਹਿਲਾਂ ਫਾਰਮ ਟਰੈਕ 45 ਬਾਰੇ ਗੱਲਬਾਤ ਕਰਦੇ ਆਂ। ਦੱਸੋ ਬਈ ਬਰਾੜ, ਕਿੰਨੇ ਮਾਡਲ ਹੈ?
ਵਧੀਆ ਜੀ। PV 31 number ਹੈ ਇਹ, ਚਿੱਪ ਵਾਲੀ RC ਹੈ।
ਠੀਕ ਆ ਬਈ, ਠੀਕ ਆ ਬਈ,
ਠੀਕ ਹੈ, ਸੈਕੰਡ ਓਨਰ ਨਾ ਹੈ, ਜੋ ਮਰਜ਼ੀ ਪ੍ਰੂਫ ਲੈ ਲਿਓ।
ਓਕੇ, ਠੀਕ ਆ ਬਈ, ਠੀਕ ਆ ਬਈ,
ਅਗਲੇ ਟਾਇਰ ਜਮਾ ਨਵੇਂ ਆ, ਬੈਕ ਵਾਲੇ ਟਾਇਰ ਟਰੈਕਟਰ ਨੂੰ ਹੈਗੇ ਆ ਜੀ ਸਹੀ 60 ਪੈਸੇ।
ਠੀਕ ਆ ਬਈ,
ਇੰਜਨ ਗੇਅਰ ਦੀ ਫੁੱਲ ਗਾਰੰਟੀ ਆ, ਡਬਲ ਕਲੱਚ।
ਠੀਕ ਹੈ। ਡਬਲ ਕਲੱਚ ਹੈਗਾ, ਚਿੱਪ ਵਾਲੀ ਆਰਸੀ ਹੈਗੀ ਮਿੱਤਰੋ। ਕੰਡੀਸ਼ਨ ਤੁਸੀਂ ਟਰੈਕਟਰ ਦੀ ਚੈੱਕ ਕਰ ਸਕਦੇ ਹੋ, ਚੰਗਾ ਪਿਆ ਹੈਗਾ ਬਈ। ਤੇ ਮਾਡਲ ਹੈਗਾ ਬਈ ਇਹ 2000।
ਮਾਡਲ ਪੂਰਾ 2000 ਆ।
ਠੀਕ ਆ ਬਈ।
ਹਾਂਜੀ, ਰੇਟ ਇਹਦਾ 1,85,000 ਰੁਪਈਆ।
ਤੇ ਰੇਟ ਹੈਗਾ ਬਈ ਇਹਦਾ? ਠੀਕ ਹੈ ਜੀ।
ਹਾਂਜੀ, 1,75,000 ਦਾ ਜੀ, 75,000 ਦਾ।
ਦੇਣ ਲੈਣ ਵਾਲਾ 1 ਲੱਖ ਤੇ 75,000।
ਬਾਕੀ ਕਰ ਦਿਆਂਗੇ ਮੌਕੇ ਤੇ ਮਾਣ ਤਾਣ।
ਠੀਕ ਆ ਬਈ। ਚਲੋ ਮਿੱਤਰੋ, ਅੱਗੇ ਆ ਗਿਆ DI 450 ਦਾ ਇਸ ਟਰੈਕਟਰ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਸਕਦੇ ਹੋਗੇ ਬਈ, ਫੁੱਲੀ ਨਵਾਂ ਤੇ ਫੁੱਲੀ ਕੋਕਾ ਨਾ ਬਈ।
ਹਾਂ, 2011 ਮਾਡਲ ਹੈ, ਲੋਕਲ ਆਪਣਾ ਬਠਿੰਡੇ ਦਾ ਹੀ ਨੰਬਰ ਹੈ।
ਠੀਕ ਆ ਬਈ। ਕੰਡੀਸ਼ਨ ਠੀਕ ਹੈ, 10 ਵਾਲਾ ਨਵੀਂ ਕਹਿ ਸਕਦੇ ਆ ਨਾ ਬਈ, ਕਹਿ ਸਕਦੇ।
ਕੰਡੀਸ਼ਨ, ਹਾਂ ਕੰਡੀਸ਼ਨ ਪੂਰੀ ਨਵੀਂ ਹੈ।
ਓਕੇ ਬਾਈ,
ਟਾਇਰ ਟਰੈਕਟਰ ਨੂੰ ਚਾਰੇ 75 ਪੈਸੇ ਆ, 14 ਦੇ ਟਾਇਰਾਂ 'ਚ, ਡਬਲ ਕਲੱਚ ਆ ਜੀ।
ਠੀਕ ਆ ਬਾਈ, ਓਕੇ ਬਾਈ। ਡਬਲ ਕਲੱਚ ਹੈਗਾ, 2011 ਮਾਡਲ ਆ, ਬਠਿੰਡੇ ਦਾ ਨੰਬਰ ਆ, ਸਾਦੀ ਕਟਾਈ ਚ ਹੈਗਾ।
ਹਾਂਜੀ,
ਤੇ ਰੇਟ ਰੂਪੀ ਬਰਾੜੇ ਦਾ?
ਰੇਟ ਵੀਰੇ 2,35,000 ਰੁਪਈਆ ਡਿਮਾਂਡ ਕਰਦੇ ਆ, 2,20,000 ਦਾ ਟਰੈਕਟਰ ਦੇ ਦੇ।
ਠੀਕ ਹੈ ਜੀ, 2 ਲੱਖ ਤੇ 20,000 ਦਾ ਇਹ ਬਣ ਜੂਗਾ ਬਈ। ਲੋਨ ਹੋਣਾ ਨਹੀਂ ਹੈਗਾ, ਬਾਕੀ ਮਾਨਤਾਨ ਮੌਕੇ ਤੇ ਹੋ ਜੂਗਾ।
ਹਾਂ, ਲੋਨ ਹੋਣਾ ਹੋ ਜੂਗਾ।
ਤੇ ਅਗਲਾ ਆ ਗਿਆ ਸਵਰਾਜ 735 ਬਈ, ਛੋਟੇ ਰੇਟ ਦਾ ਹੈਗਾ ਬਈ। ਟਰੈਕਟਰ ਦੇ ਟਾਇਰ ਚੈੱਕ ਕਰ ਸਕਦੇ, ਫਰੰਟ ਨਵੇਂ ਨੇ ਤੇ ਬੈਕ ਟਾਇਰ ਦੀ ਕੰਡੀਸ਼ਨ ਬਈ?
80 ਪੈਸੇ ਟਾਇਰ ਆ ਪਿੱਛੇ ਵਾਲੇ ਜੀ, ਅਗਲੇ ਟਾਇਰ ਜਮਾ ਨਵੇਂ ਆ।
ਠੀਕ, ਓਕੇ ਬਈ, ਸਾਦੀ ਕਟਾਈ ਆ।
ਪੰਜਾਬ ਨੰਬਰ ਹੈ, ਸੈਕੰਡ ਓਨਰ ਹੈ, ਸਾਰੀਆਂ ਆਈਡੀਆਂ ਨਾਲ ਹੈ।
ਓਕੇ ਬਈ।
ਠੀਕ ਹੈ, 2003 ਮਾਡਲ ਹੈ, ਡੀਲੈਕਸ ਮਾਡਲ। ਕਿਤੇ ਵੀ ਟਰੈਕਟਰ ਦੇ ਕਲਮ ਨਹੀਂ ਲੱਗੀ ਹੋਊ ਰੰਗ ਦੀ, ਸਾਰਾ ਓਰੀਜਨਲ ਪੇਂਟ ਦਾ ਟਰੈਕਟਰ ਹੈ।
ਤੇ ਛਾਤਰੀ ਬਈ?
ਛਤਰੀ ਮਿਲੂਗੀ, ਟੌਪ ਲਿੰਕ ਡਰਾਈਵਰ, ਛਤਰੀ, ਬੰਪਰ, ਸਾਰਾ ਸਮਾਨ ਮਿਲੂਗਾ।
ਠੀਕ ਆ ਬਈ, ਠੀਕ ਆ ਬਈ।
ਇੰਜਨ ਗੇਅਰ ਨਜਾਇਜ਼ ਚੰਗਾ।
ਬਾਹਰ ਪੰਪ ਵਾਲਾ ਗਿਆ।
ਹਾਂਜੀ,
ਤੇ ਰੇਟ ਹੈਗਾ ਬਈ?
ਰੇਟ 2,25,000 ਰੁਪਈਆ ਡਿਮਾਂਡ ਕਰਦੇ ਆ, ਪੂਰੇ 2 ਲੱਖ ਦਾ ਨੈਟ ਫਿੱਟ ਦੇ ਦੇ।
ਠੀਕ ਹੈ, 2 ਲੱਖ ਰੁਪਏ ਦਾ ਇਹ ਬਣ ਜੂਗਾ ਮਿੱਤਰੋ। ਤੇ ਫਾਰਮ ਟਰੈਕ ਆ ਗਿਆ ਮਿੱਤਰੋ 60 ਦਾ, PV 11 number ਚ।
ਟਾਇਰਾਂ ਦੀ ਕੰਡੀਸ਼ਨ ਬਾਈ?
ਨਵੇਂ ਵੀਰੇ, ਆ ਦੇਖੋ।
ਠੀਕ ਹੈ ਬਈ, ਫਰੰਟ ਵੀ ਦੇਖ ਸਕਦੇ ਹੋ ਕਿ ਉੱਚੀ ਗੁੱਡੀ ਵਾਲੇ ਮਹਿੰਗੇ ਟਾਇਰ ਨੇਗੇ ਤੇ ਮਹਿੰਗੇ ਬੈਕ ਟਾਇਰ ਨੇ ਨਾ ਬਾਈ।
ਮਹਿੰਗੇ ਅਪੋਲੋ ਬਰਾੜ ਦੇ ਚਾਰੇ। ਕਿਤੇ ਵੀ ਕਲਮ ਨਹੀਂ ਟੱਚ ਹੈਗੀ ਟਰੈਕਟਰ ਨੂੰ।
ਠੀਕ, ਓਕੇ ਬਾਈ।
PB 11 number ਹੈ, ਦੂਜੀ ਪਾਰਟੀ ਦੇ ਬਠਿੰਡੇ ਆਪਣੇ ਨਾਂ ਹੈ।
ਠੀਕ ਹੈ ਬਾਈ,
ਆਈਡੀ ਪ੍ਰੂਫ ਜੋ ਮਰਜ਼ੀ ਲੈ ਲਓ, ਕਾਰਡ ਵਾਲੀ ਆਰਸੀ ਹੈ।
ਠੀਕ ਹੈ, ਓਕੇ ਬਾਈ, ਠੀਕ ਹੈ ਬਾਈ।
ਬਹੁਤ ਜ਼ਿਆਦਾ ਜਿਹਨੂੰ ਆਪਾਂ ਨਵਾਂ ਟਰੈਕਟਰ ਕਹਿ ਦਈਏ ਉਹ ਚੀਜ਼ ਹੈ।
ਉਹ ਆ ਗਿਆ। ਠੀਕ ਹੈ ਬਾਈ, ਸਟਿੱਕਰ ਸਟੁੱਕਰ ਤੁਸੀਂ ਦੇਖ ਸਕਦੇ ਬਾਈ, ਸਾਰੇ ਨਾਲ ਦੇ ਸਟਿੱਕਰ ਸਟੁੱਕਰ ਨੇ ਬਾਈ।
ਹਾਂਜੀ, ਸਾਰੇ ਨਾਲ ਦੇ ਆ ਵੀਰੇ। ਹਾਂ, ਸਾਰਾ ਕੁਝ ਨਾਲ ਦਾ।
ਠੀਕ ਹੈ ਬਾਈ, ਇੰਜਨ ਗੇਅਰ ਦਾ ਚੰਗਾ ਗਾ। ਤੇ ਰੇਟ ਰੂ ਬਈ ਇਹਦਾ?
ਰੇਟ ਇਹਦਾ 275 ਡਿਮਾਂਡ ਕਰਦੇ ਆ ਵੀਰੇ।
ਠੀਕ ਹੈ ਬਾਈ।
ਹਾਂਜੀ, 2,60,000 ਦਾ ਟਰੈਕਟਰ ਦੇ ਦੇ।
ਠੀਕ ਹੈ ਜੀ, 2,60,000 ਦਾ ਇਹ ਮਿਲ ਜੂਗਾ ਬਾਈ।
ਇੱਕ ਗੱਲ ਹੈਗੀ ਆ, ਕਿਤੇ ਵੀ ਰੰਗ ਦੀ ਕਲਮ ਟੱਚ ਨਹੀਂ ਹੋਊਗੀ, ਸਾਰੇ ਸਟਿੱਕਰ ਸਭ ਕੁਝ ਨਾਲ ਦਾ ਹੋਊਗਾ।
ਠੀਕ ਹੈ ਬਾਈ, ਠੀਕ ਹੈ ਬਾਈ, ਕਹਿ ਸਕਦੇ ਹਾਂ ਕਿ ਫੁੱਲ ਗਾਰੰਟੀ ਹੈਗੀ।
ਹਾਂ,
ਤੇ ਅਗਲਾ ਬਾਈ ਫਾਰਮ ਟਰੈਕ 45 ਦਾ।
ਇਹ 2001 ਮਾਡਲ ਹੈ, ਡਬਲ ਕਲੱਚ ਹੈ। ਅਗਲੇ ਟਾਇਰ ਇਹਦੇ ਨਵਿਆਂ ਵਰਗੇ ਆ, ਪਿਛਲੇ ਟਾਇਰ ਇਹਦੇ ਅੱਧੇ ਆ।
ਠੀਕ ਹੈ ਬਾਈ, ਠੀਕ ਹੈ ਬਾਈ, ਠੀਕ ਹੈ ਬਾਈ।
ਇੰਜਨ ਗੇਅਰ ਦਾ ਫੁੱਲ ਚੰਗਾ। ਠੀਕ,
ਤੇ ਅੱਜ ਜਿੰਨੇ ਟਰੈਕਟਰ ਦਿਖਾ ਰਹੇ ਆ, ਟਾਇਰ ਫਰੰਟ ਵਾਲੇ ਤਾਂ ਚੰਗੇ ਹੀ ਨੇ ਨਾ ਸਾਰਿਆਂ ਦੇ ਜਿੰਨੇ ਹੈਗੇ ਨੇ ਬਾਈ।
ਹਾਂ, ਸਾਰਿਆਂ ਦੇ ਤਕਰੀਬਨ ਹੀ ਨਵੇਂ ਆ।
ਠੀਕ ਆ ਬਾਈ,
ਤੇ ਡਬਲ ਕਲੱਚ ਹੈ, ਇਹ ਵੀ ਪਟਿਆਲਾ ਨੰਬਰ ਹੈ, ਸੈਕੰਡ ਓਨਰ ਆਪਣੇ ਬਠਿੰਡੇ ਨਾਂ ਹੈ, ਕਾਰਡ ਵਾਲੀ ਆਰਸੀ ਹੈ ਇਹਦੀ।
ਠੀਕ ਆ ਬਾਈ, ਠੀਕ ਆ ਬਾਈ।
ਹਾਂਜੀ, ਪੂਰਾ ਵਧੀਆ, ਪੂਰਾ ਟੌਪ ਦਾ ਜੀ।
ਇੰਜਨ ਗੇਅਰ ਤਸੱਲੀ? ਠੀਕ ਆ ਬਾਈ ਜੀ। ਲੈ ਮਤਲਬ ਦੇਖ ਸਕਦੇ, ਬਾਕੀ ਸਟਿੱਕਰ ਸਟੁੱਕਰ ਤੁਸੀਂ ਦੇਖ ਸਕਦੇ ਬਈ, ਪੂਰੀ ਫੁੱਲ ਹੀ ਵਧੀਆ ਪਏ ਨੇਗੇ। ਤੇ ਇਹਦਾ ਰੇਟ ਬਾਈ?
ਇਹਦਾ 195 ਡਿਮਾਂਡ ਆ ਜੀ, 1,80,000 ਦਾ ਟਰੈਕਟਰ ਦੇ ਦੇਂਗੇ।
ਠੀਕ ਹੈ ਜੀ, ਮਤਲਬ 1,80,000 ਰੁਪਏ ਦਾ ਇਹ ਟਰੈਕਟਰ ਮਿਲ ਜੂਗਾ। ਤੇ ਅਗਲਾ ਬਈ ਫਾਰਮ ਟਰੈਕ 60 ਦਾ। ਤਾਈਓ ਬਈ ਕਿਹਾ ਜਾਂਦਾ ਨਾ ਬਰਾੜ ਨੂੰ ਨਾ ਫਾਰਮ ਟਰੈਕ ਦਾ ਕਿੰਗ। ਜਿੰਨੇ ਟਰੈਕਟਰ ਦਿਖਾ ਰਹੇ ਆ ਤੁਹਾਨੂੰ ਸਾਰੇ ਫਾਰਮ ਟਰੈਕ ਮਿਲਣਗੇ, 45 ਦਾ, 50 ਦਾ, 60 ਦਾ, ਠੀਕ ਹੈ, 65 ਦਾ,
65 ਦਾ ਵੀ ਹੈਗਾ, 60 ਉੱਚਾ ਮਾਡਲ ਲੈਣਾ ਹੋਇਆ ਆਪਣੇ ਕੋਲੇ ਉਹ ਵੀ ਹੈਗਾ।
T20 ਝੋਟੇ ਗੇਅਰ ਵਾਲਾ ਨਾ।
ਹਾਂ, ਝੋਟੇ ਗੇਅਰ ਵਾਲਾ ਸਾਰਾ ਮਿਲ ਜੂਗਾ ਵੀਰੇ।
ਠੀਕ ਆ ਬਾਈ ਜੀ। ਤੇ ਇਹ ਮਾਡਲ ਬਈ ਬਰਾੜ?
ਇਹ 2005 ਮਾਡਲ ਹੈ, ਪਹਿਲੀ ਪਾਰਟੀ ਦਾ ਟਰੈਕਟਰ ਹੈ, HR number ਹੈ, ਟਾਇਰ ਚੌਕੜਾ ਨਵਾਂ ਹੈ, ਬਿੱਲ ਆਪਾਂ ਸਿੱਧਾ ਕਟਾ ਦਿਆਂਗੇ, ਆਪਾਂ ਹੀ ਪਾਏ ਆ ਟਾਇਰ।
ਠੀਕ ਆ ਬਾਈ। ਟਾਇਰ ਚੌਕੜਾ? ਠੀਕ, ਠੀਕ ਆ ਬਾਈ,
ਸਾਰਾ ਓਰੀਜਨਲ ਪੇਂਟ ਦਾ ਟਰੈਕਟਰ ਹੈ। ਇੰਜਨ ਗੇਅਰ ਦਾ ਵੀ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਚੰਗਾ, ਸਰਵਿਸ ਤੱਕ ਮਗਲੈਲ ਤੱਕ ਸਾਰਾ ਚੇਂਜ ਹੈ, ਦੇਖ ਲਓ।
ਠੀਕ ਆ ਬਾਈ, ਤਸੱਲੀ ਆ। ਠੀਕ ਆ ਬਾਈ, ਠੀਕ ਆ ਬਾਈ, ਫੁੱਲੀ ਤਸੱਲੀ ਆ ਗਲੀਏ।
ਹਾਂਜੀ, ਤੇ ਉਦੋਂ ਬਾਅਦ
ਠੀਕ ਆ, ਇੱਕ ਵਾਰੀ ਪੈਸੇ ਲਾਉਣੇ ਆ ਘਰੇ ਜਾ ਕੇ, ਇਹ ਬਾਅਦ ਤਾਂ ਚਲਾਉਣੀ ਆ।
ਪਾਵਰ ਸਟੀਅਰਨ ਵਾਂਗੂ ਕੰਮ ਕਰਦਾ, ਨਵੇਂ ਮਾਡਲ ਦਾ ਸਿੰਗਲ ਟਾਈ ਰਾਡ ਦੇ ਵਿੱਚ ਸਟੀਅਰਨ ਲੱਗਿਆ ਹੋਇਆ ਟਰੈਕਟਰ।
ਠੀਕ ਆ, ਓਕੇ ਬਾਈ, ਠੀਕ ਹੈ, ਜ਼ੋਰ ਨਹੀਂ ਲਵਾਉਂਦਾ, ਢਿੱਡ ਇਕੱਠਾ ਨਹੀਂ ਕਰਾਉਂਦਾ।
ਫਿਰ ਹਾਂ, ਫਿਰ ਹਾਂ, ਪੂਰਾ ਨਵਾਂ ਟਰੈਕਟਰ ਆ, ਪੂਰਾ ਟੌਪ ਦਾ, ਵਿੱਚੋਂ ਵਿੱਚੋਂ ਦਿਖਾਉਣਾ ਤੁਹਾਨੂੰ ਮੈਂ, ਦੇਖੋ ਸਟਿੱਕਰ ਸਟੁੱਕਰ।
ਠੀਕ ਆ ਬਾਈ। ਆ ਲਓ ਮਿੱਤਰੋ, ਆਪ ਸਟਿੱਕਰ ਸਟੁੱਕਰ ਦੇਖੋ ਨਾ ਬਈ, ਆਹ ਸਟਿੱਕਰ ਤਾਂ ਨਹੀਂ ਹੋਣੇ ਚਾਹੀਦੇ ਹਨਾ।
ਹਾਂ, ਇਹ ਤਾਂ ਆਹ ਦੇਖੋ, ਆਹ ਜਿਹੜਾ ਹੀਟ ਨਾਲ ਹੁੰਦਾ ਇਹ ਵੀ ਹੈਗਾ, ਉਵੇਂ ਲੱਗਿਆ ਵਾ।
ਠੀਕ ਹੈ, ਹੀਟ ਗਾਰਡ ਹੈ ਨਾ ਬਈ।
ਹਾਂ
ਠੀਕ ਆ ਬਈ, ਉਹ ਵੀ ਉਵੇਂ ਦੇ ਉਵੇਂ ਪਿਆ ਹੈਗਾ। ਤੇ ਰੇਟ ਹੈਗਾ 2,45,000।
ਹਾਂਜੀ ਵੀਰੇ,
ਤੇ ਉਹ ਜੀ ਮਾਨਤਾਨ ਕਰਦੇ ਆ।
ਬਸ ਇੱਕ ਇੱਕ ਹੀ ਰੇਟ ਜਾਇਦਾ, ਬਸ 2,25,000 ਦਾ ਸੌਦਾ।
ਠੀਕ ਹੈ, ਦੇਣੀ ਹੈਗਾ ਮਾਨਦਾਨ ਮਾੜਾ ਮੋਟਾ ਮਿੱਤਰੋ, ਜੇ ਵੀਡੀਓ ਦੇਖ ਕੇ ਆਉਂਗੇ ਹੋ ਜਾਊਗਾ।
ਹਾਂ, ਦੇਣਾ। ਹਾਂ, ਚਲੋ ਜਿੰਨਾ ਕਿ ਕੋਈ ਭਰਾ ਆਊਗਾ ਚੱਲ ਕੇ ਓਨਾ ਕੁ ਮਾਣ ਤਾਣ ਕਰਦੇ ਆ, ਬਾਹਲਾ ਫਰਕ ਪੈਣਾ।
ਠੀਕ ਹੈ ਜੀ। ਤੇ ਅਗਲਾ ਬਈ ਸੋਨਾਲੀਕਾ ਆ ਗਿਆ 750 ਦਾ।
ਇਹ 16 ਮਾਡਲ ਹੈ ਵੀਰੇ, ਸਾਰਾ ਕੁਝ ਇਹਦੇ ਨਾਲ ਦਾ, ਟਾਇਰ ਇਹਦੇ ਨਾਲ ਦੇ 65-70 ਪੈਸੇ ਆ, 1634 35 ਘੰਟੇ ਚੱਲਿਆ ਹੋਇਆ।
ਠੀਕ ਹੈ ਬਾਈ, ਠੀਕ ਹੈ ਬਾਈ, ਠੀਕ ਹੈ ਬਾਈ,
ਠੀਕ ਹੈ ਜੀ, ਪੰਜਾਬ ਨੰਬਰ ਹੈ, ਪਹਿਲੀ ਪਾਰਟੀ ਦਾ ਟਰੈਕਟਰ ਹੈ।
ਠੀਕ ਹੈ ਬਾਈ, ਠੀਕ ਹੈ,
ਡਿਮਾਂਡ ਆਪਾਂ 4.45 ਕਰਦੇ ਆ, 3.5 ਲੱਖ ਦਾ ਲੋਨ ਵੀ ਹੋ ਜੂ ਟਰੈਕਟਰ ਤੇ, ਬੰਦੇ ਦਾ ਸਿਬਲ ਸਹੀ ਹੋਵੇ 3.5 ਲੱਖ ਦਾ ਲੋਨ ਕਰਾ ਦਿਆਂਗੇ, ਲੋਨ ਕਰਾ ਦਿਆਂਗੇ ਟਰੈਕਟਰ ਤੇ।
ਠੀਕ ਹੈ ਜੀ। 3.5 ਲੱਖ ਰੁਪਏ ਦਾ ਲੋਨ ਹੋ ਜੂ। ਠੀਕ ਆ ਬਾਈ। ਤੇ ਲਿਆਉਣੇ ਕਿੰਨੇ ਆਗੇ?
ਲਿਆਉਣੇ ਆ, 4.45 ਡਿਮਾਂਡ ਆ, 4.25 ਦਾ ਦੇ ਦਾਂਗੇ, 75,000 ਲਈ ਜਾਵੇ ਤੇ ਟਰੈਕਟਰ ਲੈ ਜੇ।
ਠੀਕ ਹੈ। ਠੀਕ ਹੈ ਜੀ, ਸਿਰਫ ਕਹਿ ਸਕਦੇ ਵੀ 75,000 ਰੁਪਏ ਤੇ ਬਰਾੜ ਬਾਈ ਤੋਂ ਟਰੈਕਟਰ ਲੈ ਜਾਓ, ਬਾਕੀ ਤੁਹਾਡੇ ਸਿਬਲ ਤੇ ਡਿਪੈਂਡ ਹੈ ਨਾ ਬਾਈ। ਤੇ ਅਗਲਾ ਬਾਈ ਫਾਰਮ ਟਰੈਕ, ਇਹ ਮਾਡਲ ਬਾਈ?
ਇਹ 1997 ਮਾਡਲ ਹੈ, ਪਹਿਲੀ ਪਾਰਟੀ ਹੈ।
ਮੇਰੇ ਮੇਰੇ ਮਾਡਲ ਦਾ।
ਹਾਂ, ਤੇਰੇ ਮਾਡਲ ਦਾ।
ਠੀਕ ਹੈ।
ਪਹਿਲੀ ਪਾਰਟੀ ਆ, ਪਟਿਆਲਾ ਨੰਬਰ ਹੈ, ਸਾਰੀਆਂ ਆਈਡੀਆਂ ਨਾਲ ਹੈ।
ਠੀਕ ਹੈ ਬਾਈ।
ਇੰਜਨ ਗੇਅਰ ਦਾ ਫੁੱਲ ਟੌਪ ਦਾ ਟਰੈਕਟਰ ਹੈ।
ਠੀਕ ਹੈ ਬਾਈ।
ਕੋਈ ਮਗਲੈਲ ਨਹੀਂ ਚੇਂਜ ਕਰਨਾ ਜਾ ਕੇ, ਕੁਝ ਨਹੀਂ ਕਰਨਾ। ਚਾਰੇ ਟਾਇਰ ਗੁੱਡੀਅਰ ਕੰਪਨੀ ਦੇ ਅੱਧੇ ਹਨ।
ਠੀਕ ਹੈ ਬਾਈ।
ਠੀਕ ਹੈ ਜੀ।
ਤੇ ਰੇਟ ਬਈ ਇਹਦਾ?
ਰੇਟ ਇਹਦਾ 1,68,000 ਡਿਮਾਂਡ ਕਰਦੇ ਆ ਬਸ।
ਯੈਸ ਨੋ?
ਯੈਸ ਨੋ, ਇਹਦਾ ਦੇਣ ਵਾਲਾ ਰੇਟ 1.5 ਲੱਖ ਰੁਪਏ ਦਾ ਪੂਰਾ।
ਠੀਕ ਹੈ, ਲਓ ਮਿੱਤਰੋ, 1.5 ਲੱਖ ਰੁਪਏ ਦਾ ਟਰੈਕਟਰ।
ਫੋਰਡ ਦੇ ਮੁੱਲ ਚ ਆ ਵੀਰੇ, ਪਹਿਲੀ ਪਾਰਟੀ ਦਾ ਟਰੈਕਟਰ ਹੈ।
ਠੀਕ ਹੈ ਬਾਈ, ਨਾਲ ਟੌਪ ਮਾਡਲ ਹੈ ਨਾ ਬਾਈ?
ਹਾਂ, ਪੰਜਾਬ ਨੰਬਰ ਹੈ, ਆਈਡੀਆਂ ਫਾਈਡੀਆਂ ਜੋ ਮਰਜ਼ੀ ਲੈ ਲਿਓ, ਨਗਦ ਕੈਸ਼ ਦਾ ਟਰੈਕਟਰ।
ਠੀਕ ਹੈ। ਠੀਕ ਹੈ, ਸਿੰਗਲ ਸਿੰਗਲ ਕਲੱਚ ਦੇ ਰੇਟ 'ਚ ਡਬਲ।
ਸਿੰਗਲ ਕਲੱਚ, ਹਾਂ।
ਠੀਕ ਹੈ ਬਾਈ, ਤੇ ਲੋਕੇਸ਼ਨ ਦੱਸ ਦਈਏ ਬਾਈ ਆਪਾਂ।
ਲੋਕੇਸ਼ਨ, ਮੇਨ ਲੋਕੇਸ਼ਨ ਹੈਗੀ ਆ ਪਿੰਡ ਦਿਉਣ, ਜ਼ਿਲ੍ਹਾ ਬਠਿੰਡਾ, ਬਠਿੰਡਾ ਮੁਕਤਸਰ ਰੋਡ ਤੇ ਆਪਣਾ ਪਿੰਡ ਹੈ। ਠੀਕ ਹੈ ਜੀ, ਰੋਡ ਦੇ ਉੱਪਰ ਹੀ ਦੁਕਾਨ ਆ ਆਪਣੀ ਬਰਾੜ ਟਰੈਕਟਰ ਦੇ ਨਾਂ ਤੇ।
ਠੀਕ ਹੈ ਜੀ।
ਬਾਕੀ ਇੰਸਟਾਗ੍ਰਾਮ, ਫੇਸਬੁੱਕ ਦੇ ਉੱਤੇ ਆਪਣਾ ਪੇਜ ਹੈ ਬਰਾੜ ਟਰੈਕਟਰ 0022। ਕਿਸੇ ਵੀ ਟਰੈਕਟਰ ਦੀ ਵੀਡੀਓ ਵੇਖਣੀ ਹੋਵੇ, ਸਾਰੇ ਟਰੈਕਟਰਾਂ ਦੀ ਵੀਡੀਓ ਕੱਲੇ ਕੱਲੇ ਦੀ ਆਪਣੇ ਪੇਜ ਤੇ ਮਿਲ ਜੂਗੀ, ਉੱਤੇ ਜਾ ਕੇ ਦੇਖ ਸਕਦਾ। ਪੇਜ ਨੂੰ ਫੋਲੋ ਕਰ ਲਓ, ਲਾਈਕ ਕਰ ਦਿਓ।
ਠੀਕ ਹੈ, ਲਾਈਕ ਕਰ ਦਿਓ ਤੇ ਕਮੈਂਟ ਕਰ ਦਿਓ ਤੇ ਵੀਡੀਓ ਨੂੰ ਅੱਜ ਵਾਲੀ ਨੂੰ ਵੀ ਸ਼ੇਅਰ ਕਰ ਦਿਓ ਬਈ ਦੱਬ ਕੇ। ਤੇ ਜੇ ਕਿਸੇ ਵੀਰ ਨੇ ਟਰੈਕਟਰ ਖਰੀਦਣਾ, ਬਾਏ ਕਰਨਾ ਤਾਂ ਬਾਈ ਬਰਾੜ ਨਾਲ ਸੰਪਰਕ ਜ਼ਰੂਰ ਕਰ ਲਿਓ।
ਬਸ ਫਾਰਮ ਟਰੈਕ ਲੈਣਾ ਹੋਵੇ ਜਦੋਂ ਮਰਜ਼ੀ, ਚਾਹੇ ਅੱਧੀ ਰਾਤ ਨੂੰ ਆ ਜਾਓ, ਦੇਵਾਂਗੇ।
ਠੀਕ ਹੈ ਜੀ, ਮਿਲ ਹੀ ਜਾਊਗਾ। ਠੀਕ ਹੈ ਜੀ।
ਹਾਂ, ਉੱਚਾ ਮਾਡਲ ਲੈ ਲਓ, ਨੀਵਾਂ ਲੈ ਲਓ।
ਠੀਕ ਹੈ।
ਠੀਕ ਹੈ ਜੀ, 1.5 ਲੱਖ ਤੋਂ ਲੈ ਕੇ ਬਾਕੀ ਆਪਣੇ ਕੋਲੇ ਜ਼ਿਆਦਾ ਵਧੀਆ ਟਰੈਕਟਰ 3600 ਫੋਰਡ ਬਹੁਤ ਸ਼ੌਕੀਨ ਆਇਆ ਵਾ, 3620 ਬਹੁਤ ਜ਼ਿਆਦਾ ਸ਼ੌਕੀਨ ਆਇਆ ਵਾ।
ਠੀਕ ਹੈ।
ਜੇ ਕਿਸੇ ਭਰਾ ਨੂੰ ਉਹਦੀ ਜ਼ਰੂਰਤ ਹੋਵੇ ਤਾਂ ਉਹ ਵੀ ਆਪਣੇ ਨਾਲ ਸੰਪਰਕ ਕਰ ਸਕਦਾ।
ਠੀਕ ਹੈ ਬਾਈ। ਬਾਕੀ ਕਹਿਣ ਦੀ ਲੋੜ ਨਹੀਂ ਬਈ, ਬਰਾੜ ਟਰੈਕਟਰ ਕਿੰਗ। ਠੀਕ ਹੈ ਬਾਈ। ਠੀਕ ਹੈ ਬਾਈ, ਧੰਨਵਾਦ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਜੀ।
ਸ਼ੇਅਰ ਜ਼ਰੂਰ ਕਰ ਦਿਓ ਬਾਈ ਜੀ, ਧੰਨਵਾਦ।